ਬਚਾਉਂਦਾ ਬਚਾਉਂਦਾ ਪਲਟ ਗਿਆ। ਇਸ ਸਮੇਂ ਅ, ਤੁਸੀਂ ਦੇਖ ਸਕਦੇ ਹੋ ਤਸਵੀਰ ਜਿਹੜੀ ਆ, ਉਹ ਕਿੰਨੀ ਖਤਰਨਾਕ ਤਸਵੀਰ ਹੈ। ਅੱਜ ਇਹਦੀ CCTV ਸਾਹਮਣੇ ਆਈ ਹੈ। ਅ, ਮਸਾਂ ਬਚੇ ਆ ਔਰ ਜਿਹੜਾ ਪਰਿਵਾਰ ਜਿਸ ਨੂੰ ਬਚਾਇਆ ਜਾ ਰਿਹਾ ਸੀ, ਉਹਦੇ ਟਰੱਕ ਪਲਟਦਾ ਆ, ਉਹ ਪਰਿਵਾਰ ਦੇ ਸਾਰੇ ਜੀ ਸੁਰੱਖਿਅਤ ਨਿਕਲਣੇ ਨੇ। ਰੱਬ ਬਚਾਉਣ ਵਾਲਾ ਆ। ਔਰ ਉਧਰ ਲਿਖਦੇ ਨੇ, ਕਹਿੰਦੇ ਆ ਵੀ ਟਰੱਕ ਤੇ ਕਾਰ ਨੂੰ ਬਚਾਉਂਦੇ ਸਮੇਂ ਇਹ ਅ, ਟਰੱਕ ਜਿਹੜਾ ਆ, ਇਹ ਕਾਰ ਜਿਹੜੀ ਆ ਉਹ ਟਰੱਕ ਹੇਠ ਆ ਗਈ ਔਰ ਉਹਦੇ ਵਿੱਚ ਦੋ ਜਿਹੜੇ ਵਿਅਕਤੀ ਆ ਜ਼ਖਮੀ ਹੋਏ ਨੇ। ਕਾਰ ਸਵਾਰ ਚਾਚਾ ਜਿਹੜਾ ਆ ਉਹ ਬਾਲ-ਬਾਲ ਬਚਿਆ ਆ, ਜਿਸ ਨੂੰ ਇਲਾਜ ਦੇ ਲਈ ਗੁਰਦਾਸਪੁਰ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੱਤੀ ਆ ਕਾਦੀਆਂ ਦੇ ਰਹਿਣ ਵਾਲੇ ਇੱਕ ਅਧਿਆਪਕ ਨੇ। ਕਹਿੰਦਾ ਵੀ ਅ, ਇਹ ਟਰੱਕ ਜਿਹੜਾ ਸੀ ਕਾਰ ਵਾਲੇ ਨੂੰ ਬਚਾ ਰਿਹਾ ਸੀ, ਅਚਾਨਕ ਬਚਾਉਂਦਾ ਬਚਾਉਂਦਾ ਇਹ ਟਰੱਕ ਉਸੇ ਕਾਰ ਤੇ ਉੱਤੇ ਪਲਟ ਗਿਆ, ਪਰ ਗਨੀਮਤ ਇਹ ਹੈ ਕਿ ਇਹਦੇ ਵਿੱਚ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ, ਜਿਸ ਕਾਰਨ ਤੂੜੀ ਹੇਠ ਜਿਹੜਾ ਹੈ ਇਹ ਪੂਰੀ ਕਾਰ ਦੱਬੀ ਗਈ ਸੀਗੀ ਔਰ ਸ਼ੁਕਰ ਹੈ ਕਿ ਟਰੱਕ ਦੇ ਹੇਠਾਂ ਆਉਣ ਤੋਂ ਬਾਅਦ ਵੀ ਜਿਹੜਾ ਲੋਕਾਂ ਦੀ ਜਾਨ ਬਚ ਗਈ। ਸ਼ਾਇਦ ਇਦਾਂ ਲੱਗਦਾ ਕਿ ਤੂੜੀ ਦਾ ਅ, ਜਿਹੜਾ ਆ ਅ, ਤੂੜੀ ਦੇ ਕਾਰਨ ਜਿਹੜੇ ਲੋਕ ਜਿਹੜੇ ਨੇ ਉਸ ਤੋਂ ਬਚ ਗਏ ਨੇ। ਫਿਲਹਾਲ ਜ਼ਖਮੀਆਂ ਨੂੰ ਜਿਹੜਾ ਆ ਹਸਪਤਾਲ ਦਾਖਲ ਕਰਾਇਆ ਗਿਆ, ਪਰ ਅੱਜ CCTV ਇਹਦੀ ਸਾਹਮਣੇ ਆਈ ਆ। CCTV ਸਾਹਮਣੇ ਆਉਣ ਤੋਂ ਬਾਅਦ ਪਤਾ ਲੱਗਦਾ ਆ ਕਿ ਕਿੱਡਾ ਖਤਰਨਾਕ ਐਕਸੀਡੈਂਟ ਹੋਇਆ ਸੀਗਾ ਔਰ ਉਸ ਐਕਸੀਡੈਂਟ ਦੇ ਵਿੱਚ ਜਿਹੜਾ ਆ ਕਿੱਦਾਂ ਬਾਲ-ਬਾਲ ਬਚੇ ਨੇ ਲੋਕ। ਔਰ ਇਹ ਪੂਰਾ ਪਠਾਨਕੋਟ ਨੈਸ਼ਨਲ ਹਾਈਵੇ ਦਾ ਭਾਣਾ ਆ ਜਿਹੜਾ ਇਸ ਤੇ ਸਮੇਂ ਤੁਹਾਨੂੰ ਤਸਵੀਰਾਂ ਦੇ ਥਰੂ ਅਸੀਂ ਦਿਖਾ ਰਹੇ ਆ ਕਿ ਕਿਵੇਂ ਅ, ਜਿਹੜਾ ਆ ਕਿ ਇੱਕ ਬੰਨਿਓ ਬੱਸ ਆ ਰਹੀ ਹੈ, ਇੱਕ ਬੰਨਿਓ ਟਰੱਕ ਹੈ ਔਰ ਟਰੱਕ ਕਾਰ ਵਾਲੇ ਨੂੰ ਬਚਾਉਂਦਾ ਬਚਾਉਂਦਾ ਐਡਾ ਭਿਆਨਕ ਐਕਸੀਡੈਂਟ ਜਿਹੜਾ ਹੈ ਉਹਦਾ ਮੰਜ਼ਰ ਸਾਹਮਣੇ ਆਇਆ ਆ। ਫਿਲਹਾਲ ਇਹ CCTV ਦੇਖ ਕੇ ਲੱਗਦਾ ਹੈ ਕਿ ਸ਼ਾਇਦ ਜਿਹੜੀ ਕਾਰ ਹੈ ਉਹਦੇ ਵਿਚਲੇ ਲੋਕਾਂ ਦਾ ਕੱਖ ਨਹੀਂ ਬਚਿਆ ਹੋਵੇਗਾ, ਪਰ ਬਾਲ-ਬਾਲ ਬਚੇ ਨੇ ਲੋਕ। ਇੱਕ ਬੰਨੇ ਅਸੀਂ CCTV ਦਿਖਾਈ ਹੈ, ਸ਼ਾਇਦ ਤੂੜੀ ਦੇ ਕਾਰਨ ਲੋਕਾਂ ਦਾ ਬਚਾ ਰਿਹਾ ਆ, ਬਚ ਗਏ ਨੇ ਲੋਕ ਔਰ ਜਿਹੜੇ ਜ਼ਖਮੀ ਸੀਗੇ ਉਹਨਾਂ ਨੂੰ ਹਸਪਤਾਲ, ਸਿਵਲ ਹਸਪਤਾਲ ਲੈ ਕੇ ਗਏ ਨੇ ਔਰ ਉਹ ਠੀਕ ਨੇ, ਖਤਰੇ ਤੋਂ ਬਾਹਰ ਨੇ। ਪਰ ਤੁਸੀਂ ਦੇਖੋ ਵੀ ਕਿੱਡਾ ਖਤਰਨਾਕ ਸੜਕ ਹਾਦਸਾ ਆਇਆ। ਇੱਕ ਬੰਨੇ ਬੱਸ ਆ ਰਹੀ ਹੈ, ਇੱਕ ਬੰਨੇ ਅ, ਟਰੱਕ ਹੈ ਔਰ ਇਸ ਦੇ ਨਾਲ ਤਸਵੀਰਾਂ ਦੇਖ ਕੇ ਲੱਗਦਾ ਹੈ ਕਿ ਸ਼ਾਇਦ ਅ, ਜਿਨ੍ਹਾਂ ਦੇ ਨਾਲ ਇਹ ਹਾਦਸਾ ਹੋਇਆ ਹੋਵੇਗਾ ਉਹ ਬਚੇ ਨਹੀਂ ਹੋਣਗੇ, ਪਰ ਅ, ਗਨੀਮਤ ਹੈ ਕਿ ਸਾਰੇ ਠੀਕ ਨੇ, ਜਿਸ ਦਾ ਜਾਨੀ ਨੁਕਸਾਨ ਨਹੀਂ ਹੋਇਆ। ਗੱਲਬਾਤ ਵੀ ਹੋਈ ਹੈ। ਅ, ਇਹ ਤਸਵੀਰ ਜਿਹੜੀ ਹੈ ਉਹਦੇ ਵਿੱਚ ਗੱਲਬਾਤ ਤੋਂ ਬਾਅਦ ਪਤਾ ਲੱਗਦਾ ਹੈ ਕਿ ਮਾਸਟਰ ਜਿਹੜੇ ਆ, ਇੱਕ ਸਕੂਲ ਅਧਿਆਪਕ ਕੋਲ ਦੀ ਲੰਘਦਾ ਸੀਗਾ, ਉਸ ਨੇ ਮੌਕੇ ਤੇ ਰਹਿੰਦਿਆਂ ਸਾਰਿਆਂ ਨੂੰ ਜਿਹੜਾ ਹੈ ਹਸਪਤਾਲ ਪਹੁੰਚਾਇਆ। ਲੋਕ ਬਚੇ ਨੇ, ਉਹਨਾਂ ਨੂੰ ਸਿਵਲ ਹਸਪਤਾਲ ਲੈ ਕੇ ਗਏ ਨੇ ਔਰ ਇਹ ਤਸਵੀਰ ਤੁਹਾਡੇ ਸਾਹਮਣੇ ਆ। ਤਸਵੀਰ ਜਿਹੜੀ ਆ ਉਹ ਕਿੰਨੀ ਖਤਰਨਾਕ ਤਸਵੀਰ ਹੈ। ਅੱਜ ਇਹਦੀ CCTV ਸਾਹਮਣੇ ਆਈ ਹੈ। ਅ, ਮਸਾਂ ਬਚੇ ਆ ਔਰ ਜਿਹੜਾ ਪਰਿਵਾਰ ਜਿਸ ਨੂੰ ਬਚਾਇਆ ਜਾ ਰਿਹਾ ਸੀ, ਉਹਦੇ ਟਰੱਕ ਪਲਟਦਾ ਆ, ਉਹ ਪਰਿਵਾਰ ਦੇ ਸਾਰੇ ਜੀ ਸੁਰੱਖਿਅਤ ਨਿਕਲਣੇ ਨੇ। ਰੱਬ ਬਚਾਉਣ ਵਾਲਾ ਆ।
ਔਰ ਉਧਰ ਲਿਖਦੇ ਨੇ, ਕਹਿੰਦੇ ਆ ਵੀ ਟਰੱਕ ਤੇ ਕਾਰ ਨੂੰ ਬਚਾਉਂਦੇ ਸਮੇਂ ਇਹ ਅ, ਟਰੱਕ ਜਿਹੜਾ ਆ, ਕਾਰ ਜਿਹੜੀ ਆ ਉਹ ਟਰੱਕ ਹੇਠ ਆ ਗਈ ਔਰ ਉਹਦੇ ਵਿੱਚ ਦੋ ਜਿਹੜੇ ਵਿਅਕਤੀ ਆ ਜ਼ਖਮੀ ਹੋਏ ਨੇ। ਕਾਰ ਸਵਾਰ ਚਾਚਾ ਜਿਹੜਾ ਆ ਉਹ ਬਾਲ-ਬਾਲ ਬਚਿਆ ਆ, ਜਿਸ ਨੂੰ ਇਲਾਜ ਦੇ ਲਈ ਗੁਰਦਾਸਪੁਰ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੱਤੀ ਆ ਕਾਦੀਆਂ ਦੇ ਰਹਿਣ ਵਾਲੇ ਇੱਕ ਅਧਿਆਪਕ ਨੇ। ਕਹਿੰਦਾ ਵੀ ਅ, ਇਹ ਟਰੱਕ ਜਿਹੜਾ ਸੀ ਕਾਰ ਵਾਲੇ ਨੂੰ ਬਚਾ ਰਿਹਾ ਸੀ, ਅਚਾਨਕ ਬਚਾਉਂਦਾ ਬਚਾਉਂਦਾ ਇਹ ਟਰੱਕ ਉਸੇ ਕਾਰ ਤੇ ਉੱਤੇ ਪਲਟ ਗਿਆ, ਪਰ ਗਨੀਮਤ ਇਹ ਹੈ ਕਿ ਇਹਦੇ ਵਿੱਚ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ, ਜਿਸ ਕਾਰਨ ਤੂੜੀ ਹੇਠ ਜਿਹੜਾ ਹੈ ਇਹ ਪੂਰੀ ਕਾਰ ਦੱਬੀ ਗਈ ਸੀਗੀ। ਔਰ ਸ਼ੁਕਰ ਹੈ ਕਿ ਟਰੱਕ ਦੇ ਹੇਠਾਂ ਆਉਣ ਤੋਂ ਬਾਅਦ ਵੀ ਜਿਹੜਾ ਲੋਕਾਂ ਦੀ ਜਾਨ ਬਚ ਗਈ। ਸ਼ਾਇਦ ਇਦਾਂ ਲੱਗਦਾ ਕਿ ਤੂੜੀ ਦਾ ਅ, ਜਿਹੜਾ ਆ ਅ, ਤੂੜੀ ਦੇ ਕਾਰਨ ਜਿਹੜੇ ਲੋਕ ਜਿਹੜੇ ਨੇ ਉਸ ਤੋਂ ਬਚ ਗਏ ਨੇ। ਫਿਲਹਾਲ ਜ਼ਖਮੀਆਂ ਨੂੰ ਜਿਹੜਾ ਆ ਹਸਪਤਾਲ ਦਾਖਲ ਕਰਾਇਆ ਗਿਆ, ਪਰ ਅੱਜ CCTV ਇਹਦੀ ਸਾਹਮਣੇ ਆਈ ਆ। CCTV ਸਾਹਮਣੇ ਆਉਣ ਤੋਂ ਬਾਅਦ ਪਤਾ ਲੱਗਦਾ ਆ ਕਿ ਕਿੱਡਾ ਖਤਰਨਾਕ ਐਕਸੀਡੈਂਟ ਹੋਇਆ ਸੀਗਾ ਔਰ ਉਸ ਐਕਸੀਡੈਂਟ ਦੇ ਵਿੱਚ ਜਿਹੜਾ ਆ ਕਿੱਦਾਂ ਬਾਲ-ਬਾਲ ਬਚੇ ਨੇ ਲੋਕ। ਔਰ ਇਹ ਪੂਰਾ ਪਠਾਨਕੋਟ ਨੈਸ਼ਨਲ ਹਾਈਵੇ ਦਾ ਦੀਨਾਨਗਰ ਪਠਾਨਕੋਟ ਨੈਸ਼ਨਲ ਹਾਈਵੇ ਦੇ ਉੱਤੇ ਇੱਕ ਅਚਾਨਕ ਤੂੜੀ ਵਾਲਾ ਲੱਦਿਆ ਹੋਇਆ ਟਰੱਕ ਕਾਰ ਨੂੰ ਬਚਾਉਂਦਾ ਬਚਾਉਂਦਾ ਪਲਟ ਗਿਆ। ਇਸ ਸਮੇਂ ਅ, ਤੁਸੀਂ ਦੇਖ ਸਕਦੇ ਹੋ ਤਸਵੀਰ ਜਿਹੜੀ ਆ ਉਹ ਕਿੰਨੀ ਖਤਰਨਾਕ ਤਸਵੀਰ ਹੈ। ਅੱਜ ਇਹਦੀ CCTV ਸਾਹਮਣੇ ਆਈ ਹੈ। ਅ, ਮਸਾਂ ਬਚੇ ਆ ਔਰ ਜਿਹੜਾ ਪਰਿਵਾਰ ਜਿਸ ਨੂੰ ਬਚਾਇਆ ਜਾ ਰਿਹਾ ਸੀ, ਉਹਦੇ ਟਰੱਕ ਪਲਟਦਾ ਆ, ਉਹ ਪਰਿਵਾਰ ਦੇ ਸਾਰੇ ਜੀ ਸੁਰੱਖਿਅਤ ਨਿਕਲਣੇ ਨੇ। ਰੱਬ ਬਚਾਉਣ ਵਾਲਾ ਆ। ਔਰ ਉਧਰ ਲਿਖਦੇ ਨੇ, ਕਹਿੰਦੇ ਆ ਵੀ ਟਰੱਕ ਤੇ ਕਾਰ ਨੂੰ ਬਚਾਉਂਦੇ ਸਮੇਂ ਇਹ ਅ, ਟਰੱਕ ਜਿਹੜਾ ਆ, ਕਾਰ ਜਿਹੜੀ ਆ ਉਹ ਟਰੱਕ ਹੇਠ ਆ ਗਈ ਔਰ ਉਹਦੇ ਵਿੱਚ ਦੋ ਜਿਹੜੇ ਵਿਅਕਤੀ ਆ ਜ਼ਖਮੀ ਹੋਏ ਨੇ। ਕਾਰ ਸਵਾਰ ਚਾਚਾ ਜਿਹੜਾ ਆ ਉਹ ਬਾਲ-ਬਾਲ ਬਚਿਆ ਆ, ਜਿਸ ਨੂੰ ਇਲਾਜ ਦੇ ਲਈ ਗੁਰਦਾਸਪੁਰ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੱਤੀ ਆ ਕਾਦੀਆਂ ਦੇ ਰਹਿਣ ਵਾਲੇ ਇੱਕ ਅਧਿਆਪਕ ਨੇ। ਕਹਿੰਦਾ ਵੀ ਅ, ਇਹ ਟਰੱਕ ਜਿਹੜਾ ਸੀ ਕਾਰ ਵਾਲੇ ਨੂੰ ਬਚਾ ਰਿਹਾ ਸੀ, ਅਚਾਨਕ ਬਚਾਉਂਦਾ ਬਚਾਉਂਦਾ ਇਹ ਟਰੱਕ ਉਸੇ ਕਾਰ ਤੇ ਉੱਤੇ ਪਲਟ ਗਿਆ, ਪਰ ਗਨੀਮਤ ਇਹ ਹੈ ਕਿ ਇਹਦੇ ਵਿੱਚ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ, ਜਿਸ ਕਾਰਨ ਤੂੜੀ ਹੇਠ ਜਿਹੜਾ ਹੈ ਇਹ ਪੂਰੀ ਕਾਰ ਦੱਬੀ ਗਈ ਸੀਗੀ। ਔਰ ਸ਼ੁਕਰ ਹੈ ਕਿ ਟਰੱਕ ਦੇ ਹੇਠਾਂ ਆਉਣ ਤੋਂ ਬਾਅਦ ਵੀ ਜਿਹੜਾ ਲੋਕਾਂ ਦੀ ਜਾਨ ਬਚ ਗਈ। ਸ਼ਾਇਦ ਇਦਾਂ ਲੱਗਦਾ ਕਿ ਤੂੜੀ ਦਾ ਅ, ਜਿਹੜਾ ਆ ਅ, ਤੂੜੀ ਦੇ ਕਾਰਨ ਜਿਹੜੇ ਲੋਕ ਜਿਹੜੇ ਨੇ ਉਸ ਤੋਂ ਬਚ ਗਏ ਨੇ। ਫਿਲਹਾਲ ਜ਼ਖਮੀਆਂ ਨੂੰ ਜਿਹੜਾ ਆ ਹਸਪਤਾਲ ਦਾਖਲ ਕਰਾਇਆ ਗਿਆ, ਪਰ ਅੱਜ CCTV ਇਹਦੀ ਸਾਹਮਣੇ ਆਈ ਆ। CCTV ਸਾਹਮਣੇ ਆਉਣ ਤੋਂ ਬਾਅਦ ਪਤਾ ਲੱਗਦਾ ਆ ਕਿ ਕਿੱਡਾ ਖਤਰਨਾਕ ਐਕਸੀਡੈਂਟ ਹੋਇਆ ਸੀਗਾ ਔਰ ਉਸ ਐਕਸੀਡੈਂਟ ਦੇ ਵਿੱਚ ਜਿਹੜਾ ਆ ਕਿੱਦਾਂ ਬਾਲ-ਬਾਲ ਬਚੇ ਨੇ ਲੋਕ। ਔਰ ਇਹ ਪੂਰਾ ਪਠਾਨਕੋਟ ਨੈਸ਼ਨਲ ਹਾਈਵੇ ਦਾ ਭਾਣਾ ਆ ਜਿਹੜਾ ਇਸ ਤੇ ਸਮੇਂ ਤੁਹਾਨੂੰ ਤਸਵੀਰਾਂ ਦੇ ਥਰੂ ਅਸੀਂ ਦਿਖਾ ਰਹੇ ਆ ਕਿ ਕਿਵੇਂ ਅ, ਜਿਹੜਾ ਆ ਕਿ ਇੱਕ ਬੰਨਿਓ ਬੱਸ ਆ ਰਹੀ ਹੈ, ਇੱਕ ਬੰਨਿਓ ਟਰੱਕ ਹੈ ਔਰ ਟਰੱਕ ਕਾਰ ਵਾਲੇ ਨੂੰ ਬਚਾਉਂਦਾ ਬਚਾਉਂਦਾ ਐਡਾ ਭਿਆਨਕ ਐਕਸੀਡੈਂਟ ਜਿਹੜਾ ਹੈ ਉਹਦਾ ਮੰਜ਼ਰ ਸਾਹਮਣੇ ਆਇਆ ਆ। ਫਿਲਹਾਲ ਇਹ CCTV ਦੇਖ ਕੇ ਲੱਗਦਾ ਹੈ ਕਿ ਸ਼ਾਇਦ ਜਿਹੜੀ ਕਾਰ ਹੈ ਉਹਦੇ ਵਿਚਲੇ ਲੋਕਾਂ ਦਾ ਕੱਖ ਨਹੀਂ ਬਚਿਆ ਹੋਵੇਗਾ, ਪਰ ਬਾਲ-ਬਾਲ ਬਚੇ ਨੇ ਲੋਕ। ਇੱਕ ਬੰਨੇ ਅਸੀਂ CCTV ਦਿਖਾਈ ਹੈ, ਸ਼ਾਇਦ ਤੂੜੀ ਦੇ ਕਾਰਨ ਲੋਕਾਂ ਦਾ ਬਚਾ ਰਿਹਾ ਆ, ਬਚ ਗਏ ਨੇ ਲੋਕ। ਔਰ ਜਿਹੜੇ ਜ਼ਖਮੀ ਸੀਗੇ ਉਹਨਾਂ ਨੂੰ ਹਸਪਤਾਲ, ਸਿਵਲ ਹਸਪਤਾਲ ਲੈ ਕੇ ਗਏ ਨੇ ਔਰ ਉਹ ਠੀਕ ਨੇ, ਖਤਰੇ ਤੋਂ ਬਾਹਰ ਨੇ। ਪਰ ਤੁਸੀਂ ਦੇਖੋ ਵੀ ਕਿੱਡਾ ਖਤਰਨਾਕ ਸੜਕ ਹਾਦਸਾ ਆਇਆ। ਇੱਕ ਬੰਨੇ ਬੱਸ ਆ ਰਹੀ ਹੈ, ਇੱਕ ਬੰਨੇ ਅ, ਟਰੱਕ ਹੈ ਔਰ ਇਸ ਦੇ ਨਾਲ ਤਸਵੀਰਾਂ ਦੇਖ ਕੇ ਲੱਗਦਾ ਹੈ ਕਿ ਸ਼ਾਇਦ ਅ, ਜਿਨ੍ਹਾਂ ਦੇ ਨਾਲ ਇਹ ਹਾਦਸਾ ਹੋਇਆ ਹੋਵੇਗਾ ਉਹ ਬਚੇ ਨਹੀਂ ਹੋਣਗੇ, ਪਰ ਅ, ਗਨੀਮਤ ਹੈ ਕਿ ਸਾਰੇ ਠੀਕ ਨੇ, ਜਿਸ ਦਾ ਜਾਨੀ ਨੁਕਸਾਨ ਨਹੀਂ ਹੋਇਆ। ਗੱਲਬਾਤ ਵੀ ਹੋਈ ਹੈ। ਅ, ਇਹ ਤਸਵੀਰ ਜਿਹੜੀ ਹੈ ਉਹਦੇ ਵਿੱਚ ਗੱਲਬਾਤ ਤੋਂ ਬਾਅਦ ਪਤਾ ਲੱਗਦਾ ਹੈ ਕਿ ਮਾਸਟਰ ਜਿਹੜੇ ਆ, ਇੱਕ ਸਕੂਲ ਅਧਿਆਪਕ ਕੋਲ ਦੀ ਲੰਘਦਾ ਸੀਗਾ, ਉਸ ਨੇ ਮੌਕੇ ਤੇ ਰਹਿੰਦਿਆਂ ਸਾਰਿਆਂ ਨੂੰ ਜਿਹੜਾ ਹੈ ਹਸਪਤਾਲ ਪਹੁੰਚਾਇਆ। ਲੋਕ ਬਚੇ ਨੇ, ਉਹਨਾਂ ਨੂੰ ਸਿਵਲ ਹਸਪਤਾਲ ਲੈ ਕੇ ਗਏ ਨੇ ਔਰ ਇਹ ਤਸਵੀਰ ਤੁਹਾਡੇ ਸਾਹਮਣੇ ਆ। ਤਸਵੀਰ ਜਿਹੜੀ ਆ ਉਹ ਕਿੰਨੀ ਖਤਰਨਾਕ ਤਸਵੀਰ ਹੈ। ਅੱਜ ਇਹਦੀ CCTV ਸਾਹਮਣੇ ਆਈ ਹੈ। ਅ, ਮਸਾਂ ਬਚੇ ਆ ਔਰ ਜਿਹੜਾ ਪਰਿਵਾਰ ਜਿਸ ਨੂੰ ਬਚਾਇਆ ਜਾ ਰਿਹਾ ਸੀ, ਉਹਦੇ ਟਰੱਕ ਪਲਟਦਾ ਆ, ਉਹ ਪਰਿਵਾਰ ਦੇ ਸਾਰੇ ਜੀ ਸੁਰੱਖਿਅਤ ਨਿਕਲਣੇ ਨੇ। ਰੱਬ ਬਚਾਉਣ ਵਾਲਾ ਆ। ਔਰ ਉਧਰ ਲਿਖਦੇ ਨੇ, ਕਹਿੰਦੇ ਆ ਵੀ ਟਰੱਕ ਤੇ ਕਾਰ ਨੂੰ ਬਚਾਉਂਦੇ ਸਮੇਂ ਇਹ ਅ, ਟਰੱਕ ਜਿਹੜਾ ਆ, ਕਾਰ ਜਿਹੜੀ ਆ ਉਹ ਟਰੱਕ ਹੇਠ ਆ ਗਈ ਔਰ ਉਹਦੇ ਵਿੱਚ ਦੋ ਜਿਹੜੇ ਵਿਅਕਤੀ ਆ ਜ਼ਖਮੀ ਹੋਏ ਨੇ। ਕਾਰ ਸਵਾਰ ਚਾਚਾ ਜਿਹੜਾ ਆ ਉਹ ਬਾਲ-ਬਾਲ ਬਚਿਆ ਆ, ਜਿਸ ਨੂੰ ਇਲਾਜ ਦੇ ਲਈ ਗੁਰਦਾਸਪੁਰ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੱਤੀ ਆ ਕਾਦੀਆਂ ਦੇ ਰਹਿਣ ਵਾਲੇ ਇੱਕ ਅਧਿਆਪਕ ਨੇ। ਕਹਿੰਦਾ ਵੀ ਅ, ਇਹ ਟਰੱਕ ਜਿਹੜਾ ਸੀ ਕਾਰ ਵਾਲੇ ਨੂੰ ਬਚਾ ਰਿਹਾ ਸੀ, ਅਚਾਨਕ ਬਚਾਉਂਦਾ ਬਚਾਉਂਦਾ ਇਹ ਟਰੱਕ ਉਸੇ ਕਾਰ ਤੇ ਉੱਤੇ ਪਲਟ ਗਿਆ, ਪਰ ਗਨੀਮਤ ਇਹ ਹੈ ਕਿ ਇਹਦੇ ਵਿੱਚ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ, ਜਿਸ ਕਾਰਨ ਤੂੜੀ ਹੇਠ ਜਿਹੜਾ ਹੈ ਇਹ ਪੂਰੀ ਕਾਰ ਦੱਬੀ ਗਈ ਸੀਗੀ ਔਰ ਸ਼ੁਕਰ ਹੈ ਕਿ ਟਰੱਕ ਦੇ ਹੇਠਾਂ ਆਉਣ ਤੋਂ ਬਾਅਦ ਵੀ ਜਿਹੜਾ ਲੋਕਾਂ ਦੀ ਜਾਨ ਬਚ ਗਈ। ਸ਼ਾਇਦ ਇਦਾਂ ਲੱਗਦਾ ਕਿ ਤੂੜੀ ਦਾ ਅ, ਜਿਹੜਾ ਆ ਅ, ਤੂੜੀ ਦੇ ਕਾਰਨ ਜਿਹੜੇ ਲੋਕ ਜਿਹੜੇ ਨੇ ਉਸ ਤੋਂ ਬਚ ਗਏ ਨੇ। ਫਿਲਹਾਲ ਜ਼ਖਮੀਆਂ ਨੂੰ ਜਿਹੜਾ ਆ ਹਸਪਤਾਲ ਦਾਖਲ ਕਰਾਇਆ ਗਿਆ, ਪਰ ਅੱਜ CCTV ਇਹਦੀ ਸਾਹਮਣੇ ਆਈ ਆ। CCTV ਸਾਹਮਣੇ ਆਉਣ ਤੋਂ ਬਾਅਦ ਪਤਾ ਲੱਗਦਾ ਆ ਕਿ ਕਿੱਡਾ ਖਤਰਨਾਕ ਐਕਸੀਡੈਂਟ ਹੋਇਆ ਸੀਗਾ ਔਰ ਉਸ ਐਕਸੀਡੈਂਟ ਦੇ ਵਿੱਚ ਜਿਹੜਾ ਆ ਕਿੱਦਾਂ ਬਾਲ-ਬਾਲ ਬਚੇ ਨੇ ਲੋਕ। ਔਰ ਇਹ ਪੂਰਾ ਪਠਾਨਕੋਟ ਨੈਸ਼ਨਲ ਹਾਈਵੇ ਦਾ ਦੀਨਾਨਗਰ ਪਠਾਨਕੋਟ ਨੈਸ਼ਨਲ ਹਾਈਵੇ ਦੇ ਉੱਤੇ ਇੱਕ ਅਚਾਨਕ ਤੂੜੀ ਵਾਲਾ ਲੱਦਿਆ ਹੋਇਆ ਟਰੱਕ ਕਾਰ ਨੂੰ ਬਚਾਉਂਦਾ ਬਚਾਉਂਦਾ ਪਲਟ ਗਿਆ। ਇਸ ਸਮੇਂ ਅ, ਤੁਸੀਂ ਦੇਖ ਸਕਦੇ ਹੋ ਤਸਵੀਰ ਜਿਹੜੀ ਆ ਉਹ ਕਿੰਨੀ ਖਤਰਨਾਕ ਤਸਵੀਰ ਹੈ। ਅੱਜ ਇਹਦੀ CCTV ਸਾਹਮਣੇ ਆਈ ਹੈ। ਅ, ਮਸਾਂ ਬਚੇ ਆ ਔਰ ਜਿਹੜਾ ਪਰਿਵਾਰ ਜਿਸ ਨੂੰ ਬਚਾਇਆ ਜਾ ਰਿਹਾ ਸੀ, ਉਹਦੇ ਟਰੱਕ ਪਲਟਦਾ ਆ, ਉਹ ਪਰਿਵਾਰ ਦੇ ਸਾਰੇ ਜੀ ਸੁਰੱਖਿਅਤ ਨਿਕਲਣੇ ਨੇ। ਰੱਬ ਬਚਾਉਣ ਵਾਲਾ ਆ। ਔਰ ਉਧਰ ਲਿਖਦੇ ਨੇ, ਕਹਿੰਦੇ ਆ ਵੀ ਟਰੱਕ ਤੇ ਕਾਰ ਨੂੰ ਬਚਾਉਂਦੇ ਸਮੇਂ ਇਹ ਅ, ਟਰੱਕ ਜਿਹੜਾ ਆ, ਕਾਰ ਜਿਹੜੀ ਆ ਉਹ ਟਰੱਕ ਹੇਠ ਆ ਗਈ ਔਰ ਉਹਦੇ ਵਿੱਚ ਦੋ ਜਿਹੜੇ ਵਿਅਕਤੀ ਆ ਜ਼ਖਮੀ ਹੋਏ ਨੇ। ਕਾਰ ਸਵਾਰ ਚਾਚਾ ਜਿਹੜਾ ਆ ਉਹ ਬਾਲ-ਬਾਲ ਬਚਿਆ ਆ, ਜਿਸ ਨੂੰ ਇਲਾਜ ਦੇ ਲਈ ਗੁਰਦਾਸਪੁਰ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੱਤੀ ਆ ਕਾਦੀਆਂ ਦੇ ਰਹਿਣ ਵਾਲੇ ਇੱਕ ਅਧਿਆਪਕ ਨੇ। ਕਹਿੰਦਾ ਵੀ ਅ, ਇਹ ਟਰੱਕ ਜਿਹੜਾ ਸੀ ਕਾਰ ਵਾਲੇ ਨੂੰ ਬਚਾ ਰਿਹਾ ਸੀ, ਅਚਾਨਕ ਬਚਾਉਂਦਾ ਬਚਾਉਂਦਾ ਇਹ ਟਰੱਕ ਉਸੇ ਕਾਰ ਤੇ ਉੱਤੇ ਪਲਟ ਗਿਆ, ਪਰ ਗਨੀਮਤ ਇਹ ਹੈ ਕਿ ਇਹਦੇ ਵਿੱਚ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ, ਜਿਸ ਕਾਰਨ ਤੂੜੀ ਹੇਠ ਜਿਹੜਾ ਹੈ ਇਹ ਪੂਰੀ ਕਾਰ ਦੱਬੀ ਗਈ ਸੀਗੀ ਔਰ ਸ਼ੁਕਰ ਹੈ ਕਿ ਟਰੱਕ ਦੇ ਹੇਠਾਂ ਆਉਣ ਤੋਂ ਬਾਅਦ ਵੀ ਜਿਹੜਾ ਲੋਕਾਂ ਦੀ ਜਾਨ ਬਚ ਗਈ। ਸ਼ਾਇਦ ਇਦਾਂ ਲੱਗਦਾ ਕਿ ਤੂੜੀ ਦਾ ਜਿਹੜਾ ਆ ਤੂੜੀ ਦੇ ਕਾਰਨ ਜਿਹੜੇ ਲੋਕ ਜਿਹੜੇ ਨੇ ਉਸ ਤੋਂ ਬਚ ਗਏ ਨੇ। ਫਿਲਹਾਲ ਜ਼ਖਮੀਆਂ ਨੂੰ ਜਿਹੜਾ ਆ ਹਸਪਤਾਲ ਦਾਖਲ ਕਰਾਇਆ ਗਿਆ, ਪਰ ਅੱਜ CCTV ਦੀ ਸਾਹਮਣੇ ਆਈ ਆ। CCTV ਸਾਹਮਣੇ ਆਉਣ ਤੋਂ ਬਾਅਦ ਪਤਾ ਲੱਗਦਾ ਆ ਕਿ ਕਿੱਡਾ ਖਤਰਨਾਕ ਐਕਸੀਡੈਂਟ ਹੋਇਆ ਸੀਗਾ ਔਰ ਉਸ ਐਕਸੀਡੈਂਟ ਦੇ ਵਿੱਚ ਜਿਹੜਾ ਆ ਕਿੱਦਾਂ ਬਾਲ-ਬਾਲ ਬਚੇ ਨੇ ਲੋਕ। ਔਰ ਇਹ ਪੂਰਾ ਪਠਾਨਕੋਟ ਨੈਸ਼ਨਲ ਹਾਈਵੇ ਦਾ ਭਾਣਾ ਆ ਜਿਹੜਾ ਇਸ ਤੇ ਸਮੇਂ ਤੁਹਾਨੂੰ ਤਸਵੀਰਾਂ ਦੇ ਥਰੂ ਅਸੀਂ ਦਿਖਾ ਰਹੇ ਆ ਕਿ ਕਿਵੇਂ ਜਿਹੜਾ ਆ ਕਿ ਇੱਕ ਬੰਨਿਓ ਬੱਸ ਆ ਰਹੀ ਹੈ, ਇੱਕ ਬੰਨਿਓ ਟਰੱਕ ਹੈ ਔਰ ਟਰੱਕ ਕਾਰ ਵਾਲੇ ਨੂੰ ਬਚਾਉਂਦਾ ਬਚਾਉਂਦਾ ਐਡਾ ਭਿਆਨਕ ਐਕਸੀਡੈਂਟ ਜਿਹੜਾ ਹੈ ਉਹਦਾ ਮੰਜ਼ਰ ਸਾਹਮਣੇ ਆਇਆ ਆ। ਫਿਲਹਾਲ ਇਹ CCTV ਦੇਖ ਕੇ ਲੱਗਦਾ ਹੈ ਕਿ ਸ਼ਾਇਦ ਜਿਹੜੀ ਕਾਰ ਹੈ ਉਹਦੇ ਵਿਚਲੇ ਲੋਕਾਂ ਦਾ ਕੱਖ ਨਹੀਂ ਬਚਿਆ ਹੋਵੇਗਾ, ਪਰ ਬਾਲ-ਬਾਲ ਬਚੇ ਨੇ ਲੋਕ। ਇੱਕ ਬੰਨੇ ਅਸੀਂ CCTV ਦਿਖਾਈ ਹੈ, ਸ਼ਾਇਦ ਤੂੜੀ ਦੇ ਕਾਰਨ ਲੋਕਾਂ ਦਾ ਬਚਾ ਰਿਹਾ ਆ, ਬਚ ਗਏ ਨੇ ਲੋਕ ਔਰ ਜਿਹੜੇ ਜ਼ਖਮੀ ਸੀਗੇ ਉਹਨਾਂ ਨੂੰ ਹਸਪਤਾਲ, ਸਿਵਲ ਹਸਪਤਾਲ ਲੈ ਕੇ ਗਏ ਨੇ ਔਰ ਉਹ ਠੀਕ ਨੇ, ਖਤਰੇ ਤੋਂ ਬਾਹਰ ਨੇ। ਪਰ ਤੁਸੀਂ ਦੇਖੋ ਵੀ ਕਿੱਡਾ ਖਤਰਨਾਕ ਸੜਕ ਹਾਦਸਾ ਆਇਆ। ਇੱਕ ਬੰਨੇ ਬੱਸ ਆ ਰਹੀ ਹੈ, ਇੱਕ ਬੰਨੇ ਟਰੱਕ ਹੈ ਔਰ ਇਸ ਦੇ ਨਾਲ ਤਸਵੀਰਾਂ ਦੇਖ ਕੇ ਲੱਗਦਾ ਹੈ ਕਿ ਸ਼ਾਇਦ ਜਿਨ੍ਹਾਂ ਦੇ ਨਾਲ ਇਹ ਹਾਦਸਾ ਹੋਇਆ ਹੋਵੇਗਾ ਉਹ ਬਚੇ ਨਹੀਂ ਹੋਣਗੇ, ਪਰ ਗਨੀਮਤ ਹੈ ਕਿ ਸਾਰੇ ਠੀਕ ਨੇ, ਜਿਸ ਦਾ ਜਾਨੀ ਨੁਕਸਾਨ ਨਹੀਂ ਹੋਇਆ। ਗੱਲਬਾਤ ਵੀ ਹੋਈ ਹੈ। ਇਹ ਤਸਵੀਰ ਜਿਹੜੀ ਹੈ ਉਹਦੇ ਵਿੱਚ ਗੱਲਬਾਤ ਤੋਂ ਬਾਅਦ ਪਤਾ ਲੱਗਦਾ ਹੈ ਕਿ ਮਾਸਟਰ ਜਿਹੜੇ ਆ, ਇੱਕ ਸਕੂਲ ਅਧਿਆਪਕ ਕੋਲ ਦੀ ਲੰਘਦਾ ਸੀਗਾ, ਉਸ ਨੇ ਮੌਕੇ ਤੇ ਰਹਿੰਦਿਆਂ ਸਾਰਿਆਂ ਨੂੰ ਜਿਹੜਾ ਹਸਪਤਾਲ ਪਹੁੰਚਾਇਆ। ਲੋਕ ਬਚੇ ਨੇ, ਉਹਨਾਂ ਨੂੰ ਸਿਵਲ ਹਸਪਤਾਲ ਲੈ ਕੇ ਗਏ ਨੇ ਔਰ ਇਹ ਤਸਵੀਰ ਤੁਹਾਡੇ ਸਾਹਮਣੇ ਆ। ਤਸਵੀਰ ਜਿਹੜੀ ਆ ਉਹ ਕਿੰਨੀ ਖਤਰਨਾਕ ਤਸਵੀਰ ਹੈ। ਅੱਜ ਇਹਦੀ CCTV ਸਾਹਮਣੇ ਆਈ ਹੈ। ਮਸਾਂ ਬਚੇ ਆ ਔਰ ਜਿਹੜਾ ਪਰਿਵਾਰ ਜਿਸ ਨੂੰ ਬਚਾਇਆ ਜਾ ਰਿਹਾ ਸੀ, ਉਹਦੇ ਟਰੱਕ ਪਲਟਦਾ ਆ, ਉਹ ਪਰਿਵਾਰ ਦੇ ਸਾਰੇ ਜੀ ਸੁਰੱਖਿਅਤ ਨਿਕਲਣੇ ਨੇ। ਰੱਬ ਬਚਾਉਣ ਵਾਲਾ ਆ। ਔਰ ਉਧਰ ਲਿਖਦੇ ਨੇ, ਕਹਿੰਦੇ ਆ ਵੀ ਟਰੱਕ ਤੇ ਕਾਰ ਨੂੰ ਬਚਾਉਂਦੇ ਸਮੇਂ ਇਹ ਟਰੱਕ ਜਿਹੜਾ ਆ, ਕਾਰ ਜਿਹੜੀ ਆ ਉਹ ਟਰੱਕ ਹੇਠ ਆ ਗਈ ਔਰ ਉਹਦੇ ਵਿੱਚ ਦੋ ਜਿਹੜੇ ਵਿਅਕਤੀ ਆ ਜ਼ਖਮੀ ਹੋਏ ਨੇ। ਕਾਰ ਸਵਾਰ ਚਾਚਾ ਜਿਹੜਾ ਆ ਉਹ ਬਾਲ-ਬਾਲ ਬਚਿਆ ਆ, ਜਿਸ ਨੂੰ ਇਲਾਜ ਦੇ ਲਈ ਗੁਰਦਾਸਪੁਰ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੱਤੀ ਆ ਕਾਦੀਆਂ ਦੇ ਰਹਿਣ ਵਾਲੇ ਇੱਕ ਅਧਿਆਪਕ ਨੇ। ਕਹਿੰਦਾ ਵੀ ਇਹ ਟਰੱਕ ਜਿਹੜਾ ਸੀ ਕਾਰ ਵਾਲੇ ਨੂੰ ਬਚਾ ਰਿਹਾ ਸੀ, ਅਚਾਨਕ ਬਚਾਉਂਦਾ ਬਚਾਉਂਦਾ ਇਹ ਟਰੱਕ ਉਸੇ ਕਾਰ ਤੇ ਉੱਤੇ ਪਲਟ ਗਿਆ, ਪਰ ਗਨੀਮਤ ਇਹ ਹੈ ਕਿ ਇਹਦੇ ਵਿੱਚ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ, ਜਿਸ ਕਾਰਨ ਤੂੜੀ ਹੇਠ ਜਿਹੜਾ ਹੈ ਇਹ ਪੂਰੀ ਕਾਰ ਦੱਬੀ ਗਈ ਸੀਗੀ ਔਰ ਸ਼ੁਕਰ ਹੈ ਕਿ ਟਰੱਕ ਦੇ ਹੇਠਾਂ ਆਉਣ ਤੋਂ ਬਾਅਦ ਵੀ ਜਿਹੜਾ ਲੋਕਾਂ ਦੀ ਜਾਨ ਬਚ ਗਈ। ਸ਼ਾਇਦ ਇਦਾਂ ਲੱਗਦਾ ਕਿ ਤੂੜੀ ਦਾ ਜਿਹੜਾ ਆ, ਤੂੜੀ ਦੇ ਕਾਰਨ ਜਿਹੜੇ ਲੋਕ ਜਿਹੜੇ ਨੇ ਉਸ ਤੋਂ ਬਚ ਗਏ ਨੇ। ਫਿਲਹਾਲ ਜ਼ਖਮੀਆਂ ਨੂੰ ਜਿਹੜਾ ਆ ਹਸਪਤਾਲ ਦਾਖਲ ਕਰਾਇਆ ਗਿਆ, ਪਰ ਅੱਜ CCTV ਦੀ ਸਾਹਮਣੇ ਆਈ ਆ। CCTV ਸਾਹਮਣੇ ਆਉਣ ਤੋਂ ਬਾਅਦ ਪਤਾ ਲੱਗਦਾ ਆ ਕਿ ਕਿੱਡਾ ਖਤਰਨਾਕ ਐਕਸੀਡੈਂਟ ਹੋਇਆ ਸੀਗਾ ਔਰ ਉਸ ਐਕਸੀਡੈਂਟ ਦੇ ਵਿੱਚ ਜਿਹੜਾ ਆ ਕਿੱਦਾਂ ਬਾਲ-ਬਾਲ ਬਚੇ ਨੇ ਲੋਕ। ਔਰ ਇਹ ਪੂਰਾ ਪਠਾਨਕੋਟ ਨੈਸ਼ਨਲ ਹਾਈਵੇ ਦਾ ਦੀਨਾਨਗਰ ਪਠਾਨਕੋਟ ਨੈਸ਼ਨਲ ਹਾਈਵੇ ਦੇ ਉੱਤੇ ਇੱਕ ਅਚਾਨਕ ਤੂੜੀ ਵਾਲਾ ਲੱਦਿਆ ਹੋਇਆ Truck Car ਨੂੰ ਬਚਾਉਂਦਾ ਬਚਾਉਂਦਾ ਪਲਟ ਗਿਆ। ਇਸ ਸਮੇਂ ਅ, ਤੁਸੀਂ ਦੇਖ ਸਕਦੇ ਹੋ ਤਸਵੀਰ ਜਿਹੜੀ ਆ ਉਹ ਕਿੰਨੀ ਖਤਰਨਾਕ ਤਸਵੀਰ ਹੈ। ਅੱਜ ਇਹਦੀ CCTV ਸਾਹਮਣੇ ਆਈ ਹੈ। ਅ, ਮਸਾਂ ਬਚੇ ਆ ਔਰ ਜਿਹੜਾ ਪਰਿਵਾਰ ਜਿਸ ਨੂੰ ਬਚਾਇਆ ਜਾ ਰਿਹਾ ਸੀ, ਉਹਦੇ Truck ਪਲਟਦਾ ਆ, ਉਹ ਪਰਿਵਾਰ ਦੇ ਸਾਰੇ ਜੀ ਸੁਰੱਖਿਅਤ ਨਿਕਲਣੇ ਨੇ। ਰੱਬ ਬਚਾਉਣ ਵਾਲਾ ਆ। ਔਰ ਉੱਧਰ ਲਿਖਦੇ ਨੇ, ਕਹਿੰਦੇ ਆ ਵੀ Truck ਤੇ Car ਨੂੰ ਬਚਾਉਂਦੇ ਸਮੇਂ ਇਹ ਅ, Truck ਜਿਹੜਾ ਆ, ਇਹ ਕਾਰ ਜਿਹੜੀ ਆ ਉਹ Truck ਹੇਠ ਆ ਗਈ ਔਰ ਉਹਦੇ ਵਿੱਚ ਦੋ ਜਿਹੜੇ ਵਿਅਕਤੀ ਆ ਜ਼ਖਮੀ ਹੋਏ ਨੇ। ਕਾਰ ਸਵਾਰ ਚਾਚਾ ਜਿਹੜਾ ਆ ਉਹ ਬਾਲ-ਬਾਲ ਬਚਿਆ ਆ, ਜਿਸ ਨੂੰ ਇਲਾਜ ਦੇ ਲਈ ਗੁਰਦਾਸਪੁਰ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੱਤੀ ਆ ਕਾਦੀਆਂ ਦੇ ਰਹਿਣ ਵਾਲੇ ਇੱਕ ਅਧਿਆਪਕ ਨੇ। ਕਹਿੰਦਾ ਵੀ ਅ, ਇਹ Truck ਜਿਹੜਾ ਸੀ ਕਾਰ ਵਾਲੇ ਨੂੰ ਬਚਾ ਰਿਹਾ ਸੀ, ਅਚਾਨਕ ਬਚਾਉਂਦਾ ਬਚਾਉਂਦਾ ਇਹ Truck ਉਸੇ ਕਾਰ ਤੇ ਉੱਤੇ ਪਲਟ ਗਿਆ, ਪਰ ਗਨੀਮਤ ਇਹ ਹੈ ਕਿ ਇਹਦੇ ਵਿੱਚ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ, ਜਿਸ ਕਾਰਨ ਤੂੜੀ ਹੇਠ ਜਿਹੜਾ ਹੈ ਇਹ ਪੂਰੀ ਕਾਰ ਦੱਬੀ ਗਈ ਸੀਗੀ ਔਰ ਸ਼ੁਕਰ ਹੈ ਕਿ Truck ਦੇ ਹੇਠਾਂ ਆਉਣ ਤੋਂ ਬਾਅਦ ਵੀ ਜਿਹੜਾ ਲੋਕਾਂ ਦੀ ਜਾਨ ਬਚ ਗਈ। ਸ਼ਾਇਦ ਇਦਾਂ ਲੱਗਦਾ ਕਿ ਤੂੜੀ ਦਾ ਅ, ਜਿਹੜਾ ਆ ਅ, ਤੂੜੀ ਦੇ ਕਾਰਨ ਜਿਹੜੇ ਲੋਕ ਜਿਹੜੇ ਨੇ ਉਸ ਤੋਂ ਬਚ ਗਏ ਨੇ। ਫਿਲਹਾਲ ਜ਼ਖਮੀਆਂ ਨੂੰ ਜਿਹੜਾ ਆ ਹਸਪਤਾਲ ਦਾਖਲ ਕਰਾਇਆ ਗਿਆ, ਪਰ ਅੱਜ CCTV ਦੀ ਸਾਹਮਣੇ ਆਈ ਆ। CCTV ਸਾਹਮਣੇ ਆਉਣ ਤੋਂ ਬਾਅਦ ਪਤਾ ਲੱਗਦਾ ਆ ਕਿ ਕਿੱਡਾ ਖਤਰਨਾਕ ਐਕਸੀਡੈਂਟ ਹੋਇਆ ਸੀਗਾ ਔਰ ਉਸ ਐਕਸੀਡੈਂਟ ਦੇ ਵਿੱਚ ਜਿਹੜਾ ਆ ਕਿੱਦਾਂ ਬਾਲ-ਬਾਲ ਬਚੇ ਨੇ ਲੋਕ। ਔਰ ਇਹ ਪੂਰਾ ਪਠਾਨਕੋਟ ਨੈਸ਼ਨਲ ਹਾਈਵੇ ਦਾ ਭਾਣਾ ਆ ਜਿਹੜਾ ਇਸ ਤੇ ਸਮੇਂ ਤੁਹਾਨੂੰ ਤਸਵੀਰਾਂ ਦੇ ਥਰੂ ਅਸੀਂ ਦਿਖਾ ਰਹੇ ਆ ਕਿ ਕਿਵੇਂ ਅ, ਜਿਹੜਾ ਆ ਕਿ ਇੱਕ ਬੰਨਿਓ ਬੱਸ ਆ ਰਹੀ ਹੈ, ਇੱਕ ਬੰਨਿਓ Truck ਹੈ ਔਰ Truck ਕਾਰ ਵਾਲੇ ਨੂੰ ਬਚਾਉਂਦਾ ਬਚਾਉਂਦਾ ਐਡਾ ਭਿਆਨਕ ਐਕਸੀਡੈਂਟ ਜਿਹੜਾ ਹੈ ਉਹਦਾ ਮੰਜ਼ਰ ਸਾਹਮਣੇ ਆਇਆ ਆ। ਫਿਲਹਾਲ ਇਹ CCTV ਦੇਖ ਕੇ ਲੱਗਦਾ ਹੈ ਕਿ ਸ਼ਾਇਦ ਜਿਹੜੀ ਕਾਰ ਹੈ ਉਹਦੇ ਵਿਚਲੇ ਲੋਕਾਂ ਦਾ ਕੱਖ ਨਹੀਂ ਬਚਿਆ ਹੋਵੇਗਾ, ਪਰ ਬਾਲ-ਬਾਲ ਬਚੇ ਨੇ ਲੋਕ। ਇੱਕ ਬੰਨੇ ਅਸੀਂ CCTV ਦਿਖਾਈ ਹੈ, ਸ਼ਾਇਦ ਤੂੜੀ ਦੇ ਕਾਰਨ ਲੋਕਾਂ ਦਾ ਬਚਾ ਰਿਹਾ ਆ, ਬਚ ਗਏ ਨੇ ਲੋਕ ਔਰ ਜਿਹੜੇ ਜ਼ਖਮੀ ਸੀਗੇ ਉਹਨਾਂ ਨੂੰ ਹਸਪਤਾਲ, ਸਿਵਲ ਹਸਪਤਾਲ ਲੈ ਕੇ ਗਏ ਨੇ ਔਰ ਉਹ ਠੀਕ ਨੇ, ਖਤਰੇ ਤੋਂ ਬਾਹਰ ਨੇ। ਪਰ ਤੁਸੀਂ ਦੇਖੋ ਵੀ ਕਿੱਡਾ ਖਤਰਨਾਕ ਸੜਕ ਹਾਦਸਾ ਆ। ਇੱਕ ਬੰਨੇ ਬੱਸ ਆ ਰਹੀ ਹੈ, ਇੱਕ ਬੰਨੇ ਅ, Truck ਹੈ ਔਰ ਇਸ ਦੇ ਨਾਲ ਤਸਵੀਰਾਂ ਦੇਖ ਕੇ ਲੱਗਦਾ ਹੈ ਕਿ ਸ਼ਾਇਦ ਅ, ਜਿਨ੍ਹਾਂ ਦੇ ਨਾਲ ਇਹ ਹਾਦਸਾ ਹੋਇਆ ਹੋਵੇਗਾ ਉਹ ਬਚੇ ਨਹੀਂ ਹੋਣਗੇ, ਪਰ ਅ, ਗਨੀਮਤ ਹੈ ਕਿ ਸਾਰੇ ਠੀਕ ਨੇ, ਜਿਸ ਦਾ ਜਾਨੀ ਨੁਕਸਾਨ ਨਹੀਂ ਹੋਇਆ। ਗੱਲਬਾਤ ਵੀ ਹੋਈ ਹੈ। ਅ, ਇਹ ਤਸਵੀਰ ਜਿਹੜੀ ਹੈ ਉਹਦੇ ਵਿੱਚ ਗੱਲਬਾਤ ਤੋਂ ਬਾਅਦ ਪਤਾ ਲੱਗਦਾ ਹੈ ਕਿ ਮਾਸਟਰ ਜਿਹੜੇ ਆ, ਇੱਕ ਸਕੂਲ ਅਧਿਆਪਕ ਕੋਲ ਦੀ ਲੰਘਦਾ ਸੀਗਾ, ਉਸ ਨੇ ਮੌਕੇ ਤੇ ਰਹਿੰਦਿਆਂ ਸਾਰਿਆਂ ਨੂੰ ਜਿਹੜਾ ਹੈ ਹਸਪਤਾਲ ਪਹੁੰਚਾਇਆ। ਲੋਕ ਬਚੇ ਨੇ, ਉਹਨਾਂ ਨੂੰ ਸਿਵਲ ਹਸਪਤਾਲ ਲੈ ਕੇ ਗਏ ਨੇ ਔਰ ਇਹ ਤਸਵੀਰ ਤੁਹਾਡੇ ਸਾਹਮਣੇ ਆ। ਤਸਵੀਰ ਜਿਹੜੀ ਆ ਉਹ ਕਿੰਨੀ ਖਤਰਨਾਕ ਤਸਵੀਰ ਹੈ। ਅੱਜ ਇਹਦੀ CCTV ਸਾਹਮਣੇ ਆਈ ਹੈ। ਅ, ਮਸਾਂ ਬਚੇ ਆ ਔਰ ਜਿਹੜਾ ਪਰਿਵਾਰ ਜਿਸ ਨੂੰ ਬਚਾਇਆ ਜਾ ਰਿਹਾ ਸੀ, ਉਹਦੇ Truck ਪਲਟਦਾ ਆ, ਉਹ ਪਰਿਵਾਰ ਦੇ ਸਾਰੇ ਜੀ ਸੁਰੱਖਿਅਤ ਨਿਕਲਣੇ ਨੇ। ਰੱਬ ਬਚਾਉਣ ਵਾਲਾ ਆ।
ਔਰ ਉਧਰ ਲਿਖਦੇ ਨੇ, ਕਹਿੰਦੇ ਆ ਵੀ ਟਰੱਕ ਤੇ ਕਾਰ ਨੂੰ ਬਚਾਉਂਦੇ ਸਮੇਂ ਇਹ ਅ, ਟਰੱਕ ਜਿਹੜਾ ਆ, ਕਾਰ ਜਿਹੜੀ ਆ ਉਹ ਟਰੱਕ ਹੇਠ ਆ ਗਈ ਔਰ ਉਹਦੇ ਵਿੱਚ ਦੋ ਜਿਹੜੇ ਵਿਅਕਤੀ ਆ ਜ਼ਖਮੀ ਹੋਏ ਨੇ। ਕਾਰ ਸਵਾਰ ਚਾਚਾ ਜਿਹੜਾ ਆ ਉਹ ਬਾਲ-ਬਾਲ ਬਚਿਆ ਆ, ਜਿਸ ਨੂੰ ਇਲਾਜ ਦੇ ਲਈ ਗੁਰਦਾਸਪੁਰ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੱਤੀ ਆ ਕਾਦੀਆਂ ਦੇ ਰਹਿਣ ਵਾਲੇ ਇੱਕ ਅਧਿਆਪਕ ਨੇ। ਕਹਿੰਦਾ ਵੀ ਅ, ਇਹ ਟਰੱਕ ਜਿਹੜਾ ਸੀ ਕਾਰ ਵਾਲੇ ਨੂੰ ਬਚਾ ਰਿਹਾ ਸੀ, ਅਚਾਨਕ ਬਚਾਉਂਦਾ ਬਚਾਉਂਦਾ ਇਹ ਟਰੱਕ ਉਸੇ ਕਾਰ ਤੇ ਉੱਤੇ ਪਲਟ ਗਿਆ, ਪਰ ਗਨੀਮਤ ਇਹ ਹੈ ਕਿ ਇਹਦੇ ਵਿੱਚ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ, ਜਿਸ ਕਾਰਨ ਤੂੜੀ ਹੇਠ ਜਿਹੜਾ ਹੈ ਇਹ ਪੂਰੀ ਕਾਰ ਦੱਬੀ ਗਈ ਸੀਗੀ ਔਰ ਸ਼ੁਕਰ ਹੈ ਕਿ ਟਰੱਕ ਦੇ ਹੇਠਾਂ ਆਉਣ ਤੋਂ ਬਾਅਦ ਵੀ ਜਿਹੜਾ ਲੋਕਾਂ ਦੀ ਜਾਨ ਬਚ ਗਈ। ਸ਼ਾਇਦ ਇਦਾਂ ਲੱਗਦਾ ਕਿ ਤੂੜੀ ਦਾ ਅ, ਜਿਹੜਾ ਆ ਅ, ਤੂੜੀ ਦੇ ਕਾਰਨ ਜਿਹੜੇ ਲੋਕ ਜਿਹੜੇ ਨੇ ਉਸ ਤੋਂ ਬਚ ਗਏ ਨੇ। ਫਿਲਹਾਲ ਜ਼ਖਮੀਆਂ ਨੂੰ ਜਿਹੜਾ ਆ ਹਸਪਤਾਲ ਦਾਖਲ ਕਰਾਇਆ ਗਿਆ, ਪਰ ਅੱਜ CCTV ਇਹਦੀ ਸਾਹਮਣੇ ਆਈ ਆ। CCTV ਸਾਹਮਣੇ ਆਉਣ ਤੋਂ ਬਾਅਦ ਪਤਾ ਲੱਗਦਾ ਆ ਕਿ ਕਿੱਡਾ ਖਤਰਨਾਕ ਐਕਸੀਡੈਂਟ ਹੋਇਆ ਸੀਗਾ ਔਰ ਉਸ ਐਕਸੀਡੈਂਟ ਦੇ ਵਿੱਚ ਜਿਹੜਾ ਆ ਕਿੱਦਾਂ ਬਾਲ-ਬਾਲ ਬਚੇ ਨੇ ਲੋਕ। ਔਰ ਇਹ ਪੂਰਾ ਪਠਾਨਕੋਟ ਨੈਸ਼ਨਲ ਹਾਈਵੇ ਦਾ ਦੀਨਾਨਗਰ ਪਠਾਨਕੋਟ ਨੈਸ਼ਨਲ ਹਾਈਵੇ ਦੇ ਉੱਤੇ ਇੱਕ ਅਚਾਨਕ ਤੂੜੀ ਵਾਲਾ ਲੱਦਿਆ ਹੋਇਆ ਟਰੱਕ ਕਾਰ ਨੂੰ ਬਚਾਉਂਦਾ ਬਚਾਉਂਦਾ ਪਲਟ ਗਿਆ। ਇਸ ਸਮੇਂ ਅ, ਤੁਸੀਂ ਦੇਖ ਸਕਦੇ ਹੋ ਤਸਵੀਰ ਜਿਹੜੀ ਆ ਉਹ ਕਿੰਨੀ ਖਤਰਨਾਕ ਤਸਵੀਰ ਹੈ। ਅੱਜ ਇਹਦੀ CCTV ਸਾਹਮਣੇ ਆਈ ਹੈ। ਅ, ਮਸਾਂ ਬਚੇ ਆ ਔਰ ਜਿਹੜਾ ਪਰਿਵਾਰ ਜਿਸ ਨੂੰ ਬਚਾਇਆ ਜਾ ਰਿਹਾ ਸੀ, ਉਹਦੇ ਟਰੱਕ ਪਲਟਦਾ ਆ, ਉਹ ਪਰਿਵਾਰ ਦੇ ਸਾਰੇ ਜੀ ਸੁਰੱਖਿਅਤ ਨਿਕਲਣੇ ਨੇ। ਰੱਬ ਬਚਾਉਣ ਵਾਲਾ ਆ। ਔਰ ਉਧਰ ਲਿਖਦੇ ਨੇ, ਕਹਿੰਦੇ ਆ ਵੀ ਟਰੱਕ ਤੇ ਕਾਰ ਨੂੰ ਬਚਾਉਂਦੇ ਸਮੇਂ ਇਹ ਅ, ਟਰੱਕ ਜਿਹੜਾ ਆ, ਕਾਰ ਜਿਹੜੀ ਆ ਉਹ ਟਰੱਕ ਹੇਠ ਆ ਗਈ ਔਰ ਉਹਦੇ ਵਿੱਚ ਦੋ ਜਿਹੜੇ ਵਿਅਕਤੀ ਆ ਜ਼ਖਮੀ ਹੋਏ ਨੇ। ਕਾਰ ਸਵਾਰ ਚਾਚਾ ਜਿਹੜਾ ਆ ਉਹ ਬਾਲ-ਬਾਲ ਬਚਿਆ ਆ, ਜਿਸ ਨੂੰ ਇਲਾਜ ਦੇ ਲਈ ਗੁਰਦਾਸਪੁਰ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੱਤੀ ਆ ਕਾਦੀਆਂ ਦੇ ਰਹਿਣ ਵਾਲੇ ਇੱਕ ਅਧਿਆਪਕ ਨੇ। ਕਹਿੰਦਾ ਵੀ ਅ, ਇਹ ਟਰੱਕ ਜਿਹੜਾ ਸੀ ਕਾਰ ਵਾਲੇ ਨੂੰ ਬਚਾ ਰਿਹਾ ਸੀ, ਅਚਾਨਕ ਬਚਾਉਂਦਾ ਬਚਾਉਂਦਾ ਇਹ ਟਰੱਕ ਉਸੇ ਕਾਰ ਤੇ ਉੱਤੇ ਪਲਟ ਗਿਆ, ਪਰ ਗਨੀਮਤ ਇਹ ਹੈ ਕਿ ਇਹਦੇ ਵਿੱਚ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ, ਜਿਸ ਕਾਰਨ ਤੂੜੀ ਹੇਠ ਜਿਹੜਾ ਹੈ ਇਹ ਪੂਰੀ ਕਾਰ ਦੱਬੀ ਗਈ ਸੀਗੀ ਔਰ ਸ਼ੁਕਰ ਹੈ ਕਿ ਟਰੱਕ ਦੇ ਹੇਠਾਂ ਆਉਣ ਤੋਂ ਬਾਅਦ ਵੀ ਜਿਹੜਾ ਲੋਕਾਂ ਦੀ ਜਾਨ ਬਚ ਗਈ। ਸ਼ਾਇਦ ਇਦਾਂ ਲੱਗਦਾ ਕਿ ਤੂੜੀ ਦਾ ਅ, ਜਿਹੜਾ ਆ ਅ, ਤੂੜੀ ਦੇ ਕਾਰਨ ਜਿਹੜੇ ਲੋਕ ਜਿਹੜੇ ਨੇ ਉਸ ਤੋਂ ਬਚ ਗਏ ਨੇ। ਫਿਲਹਾਲ ਜ਼ਖਮੀਆਂ ਨੂੰ ਜਿਹੜਾ ਆ ਹਸਪਤਾਲ ਦਾਖਲ ਕਰਾਇਆ ਗਿਆ, ਪਰ ਅੱਜ CCTV ਇਹਦੀ ਸਾਹਮਣੇ ਆਈ ਆ। CCTV ਸਾਹਮਣੇ ਆਉਣ ਤੋਂ ਬਾਅਦ ਪਤਾ ਲੱਗਦਾ ਆ ਕਿ ਕਿੱਡਾ ਖਤਰਨਾਕ ਐਕਸੀਡੈਂਟ ਹੋਇਆ ਸੀਗਾ ਔਰ ਉਸ ਐਕਸੀਡੈਂਟ ਦੇ ਵਿੱਚ ਜਿਹੜਾ ਆ ਕਿੱਦਾਂ ਬਾਲ-ਬਾਲ ਬਚੇ ਨੇ ਲੋਕ। ਔਰ ਇਹ ਪੂਰਾ ਪਠਾਨਕੋਟ ਨੈਸ਼ਨਲ ਹਾਈਵੇ ਦਾ ਭਾਣਾ ਆ ਜਿਹੜਾ ਇਸ ਤੇ ਸਮੇਂ ਤੁਹਾਨੂੰ ਤਸਵੀਰਾਂ ਦੇ ਥਰੂ ਅਸੀਂ ਦਿਖਾ ਰਹੇ ਆ ਕਿ ਕਿਵੇਂ ਅ, ਜਿਹੜਾ ਆ ਕਿ ਇੱਕ ਬੰਨਿਓ ਬੱਸ ਆ ਰਹੀ ਹੈ, ਇੱਕ ਬੰਨਿਓ ਟਰੱਕ ਹੈ ਔਰ ਟਰੱਕ ਕਾਰ ਵਾਲੇ ਨੂੰ ਬਚਾਉਂਦਾ ਬਚਾਉਂਦਾ ਐਡਾ ਭਿਆਨਕ ਐਕਸੀਡੈਂਟ ਜਿਹੜਾ ਹੈ ਉਹਦਾ ਮੰਜ਼ਰ ਸਾਹਮਣੇ ਆਇਆ ਆ। ਫਿਲਹਾਲ ਇਹ CCTV ਦੇਖ ਕੇ ਲੱਗਦਾ ਹੈ ਕਿ ਸ਼ਾਇਦ ਜਿਹੜੀ ਕਾਰ ਹੈ ਉਹਦੇ ਵਿਚਲੇ ਲੋਕਾਂ ਦਾ ਕੱਖ ਨਹੀਂ ਬਚਿਆ ਹੋਵੇਗਾ, ਪਰ ਬਾਲ-ਬਾਲ ਬਚੇ ਨੇ ਲੋਕ। ਇੱਕ ਬੰਨੇ ਅਸੀਂ CCTV ਦਿਖਾਈ ਹੈ, ਸ਼ਾਇਦ ਤੂੜੀ ਦੇ ਕਾਰਨ ਲੋਕਾਂ ਦਾ ਬਚਾ ਰਿਹਾ ਆ, ਬਚ ਗਏ ਨੇ ਲੋਕ ਔਰ ਜਿਹੜੇ ਜ਼ਖਮੀ ਸੀਗੇ ਉਹਨਾਂ ਨੂੰ ਹਸਪਤਾਲ, ਸਿਵਲ ਹਸਪਤਾਲ ਲੈ ਕੇ ਗਏ ਨੇ ਔਰ ਉਹ ਠੀਕ ਨੇ, ਖਤਰੇ ਤੋਂ ਬਾਹਰ ਨੇ। ਪਰ ਤੁਸੀਂ ਦੇਖੋ ਵੀ ਕਿੱਡਾ ਖਤਰਨਾਕ ਸੜਕ ਹਾਦਸਾ ਆਇਆ। ਇੱਕ ਬੰਨੇ ਬੱਸ ਆ ਰਹੀ ਹੈ, ਇੱਕ ਬੰਨੇ ਅ, ਟਰੱਕ ਹੈ ਔਰ ਇਸ ਦੇ ਨਾਲ ਤਸਵੀਰਾਂ ਦੇਖ ਕੇ ਲੱਗਦਾ ਹੈ ਕਿ ਸ਼ਾਇਦ ਅ, ਜਿਨ੍ਹਾਂ ਦੇ ਨਾਲ ਇਹ ਹਾਦਸਾ ਹੋਇਆ ਹੋਵੇਗਾ ਉਹ ਬਚੇ ਨਹੀਂ ਹੋਣਗੇ, ਪਰ ਅ, ਗਨੀਮਤ ਹੈ ਕਿ ਸਾਰੇ ਠੀਕ ਨੇ, ਜਿਸ ਦਾ ਜਾਨੀ ਨੁਕਸਾਨ ਨਹੀਂ ਹੋਇਆ। ਗੱਲਬਾਤ ਵੀ ਹੋਈ ਹੈ। ਅ, ਇਹ ਤਸਵੀਰ ਜਿਹੜੀ ਹੈ ਉਹਦੇ ਵਿੱਚ ਗੱਲਬਾਤ ਤੋਂ ਬਾਅਦ ਪਤਾ ਲੱਗਦਾ ਹੈ ਕਿ ਮਾਸਟਰ ਜਿਹੜੇ ਆ, ਇੱਕ ਸਕੂਲ ਅਧਿਆਪਕ ਕੋਲ ਦੀ ਲੰਘਦਾ ਸੀਗਾ, ਉਸ ਨੇ ਮੌਕੇ ਤੇ ਰਹਿੰਦਿਆਂ ਸਾਰਿਆਂ ਨੂੰ ਜਿਹੜਾ ਹੈ ਹਸਪਤਾਲ ਪਹੁੰਚਾਇਆ। ਲੋਕ ਬਚੇ ਨੇ, ਉਹਨਾਂ ਨੂੰ ਸਿਵਲ ਹਸਪਤਾਲ ਲੈ ਕੇ ਗਏ ਨੇ ਔਰ ਇਹ ਤਸਵੀਰ ਤੁਹਾਡੇ ਸਾਹਮਣੇ ਆ। ਤਸਵੀਰ ਜਿਹੜੀ ਆ ਉਹ ਕਿੰਨੀ ਖਤਰਨਾਕ ਤਸਵੀਰ ਹੈ। ਅੱਜ ਇਹਦੀ CCTV ਸਾਹਮਣੇ ਆਈ ਹੈ। ਅ, ਮਸਾਂ ਬਚੇ ਆ ਔਰ ਜਿਹੜਾ ਪਰਿਵਾਰ ਜਿਸ ਨੂੰ ਬਚਾਇਆ ਜਾ ਰਿਹਾ ਸੀ, ਉਹਦੇ ਟਰੱਕ ਪਲਟਦਾ ਆ, ਉਹ ਪਰਿਵਾਰ ਦੇ ਸਾਰੇ ਜੀ ਸੁਰੱਖਿਅਤ ਨਿਕਲਣੇ ਨੇ। ਰੱਬ ਬਚਾਉਣ ਵਾਲਾ ਆ। ਔਰ ਉਧਰ ਲਿਖਦੇ ਨੇ, ਕਹਿੰਦੇ ਆ ਵੀ ਟਰੱਕ ਤੇ ਕਾਰ ਨੂੰ ਬਚਾਉਂਦੇ ਸਮੇਂ ਇਹ ਅ, ਟਰੱਕ ਜਿਹੜਾ ਆ, ਕਾਰ ਜਿਹੜੀ ਆ ਉਹ ਟਰੱਕ ਹੇਠ ਆ ਗਈ ਔਰ ਉਹਦੇ ਵਿੱਚ ਦੋ ਜਿਹੜੇ ਵਿਅਕਤੀ ਆ ਜ਼ਖਮੀ ਹੋਏ ਨੇ। ਕਾਰ ਸਵਾਰ ਚਾਚਾ ਜਿਹੜਾ ਆ ਉਹ ਬਾਲ-ਬਾਲ ਬਚਿਆ ਆ, ਜਿਸ ਨੂੰ ਇਲਾਜ ਦੇ ਲਈ ਗੁਰਦਾਸਪੁਰ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੱਤੀ ਆ ਕਾਦੀਆਂ ਦੇ ਰਹਿਣ ਵਾਲੇ ਇੱਕ ਅਧਿਆਪਕ ਨੇ। ਕਹਿੰਦਾ ਵੀ ਅ, ਇਹ ਟਰੱਕ ਜਿਹੜਾ ਸੀ ਕਾਰ ਵਾਲੇ ਨੂੰ ਬਚਾ ਰਿਹਾ ਸੀ, ਅਚਾਨਕ ਬਚਾਉਂਦਾ ਬਚਾਉਂਦਾ ਇਹ ਟਰੱਕ ਉਸੇ ਕਾਰ ਤੇ ਉੱਤੇ ਪਲਟ ਗਿਆ, ਪਰ ਗਨੀਮਤ ਇਹ ਹੈ ਕਿ ਇਹਦੇ ਵਿੱਚ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ, ਜਿਸ ਕਾਰਨ ਤੂੜੀ ਹੇਠ ਜਿਹੜਾ ਹੈ ਇਹ ਪੂਰੀ ਕਾਰ ਦੱਬੀ ਗਈ ਸੀਗੀ ਔਰ ਸ਼ੁਕਰ ਹੈ ਕਿ ਟਰੱਕ ਦੇ ਹੇਠਾਂ ਆਉਣ ਤੋਂ ਬਾਅਦ ਵੀ ਜਿਹੜਾ ਲੋਕਾਂ ਦੀ ਜਾਨ ਬਚ ਗਈ। ਸ਼ਾਇਦ ਇਦਾਂ ਲੱਗਦਾ ਕਿ ਤੂੜੀ ਦਾ ਅ, ਜਿਹੜਾ ਆ ਅ, ਤੂੜੀ ਦੇ ਕਾਰਨ ਜਿਹੜੇ ਲੋਕ ਜਿਹੜੇ ਨੇ ਉਸ ਤੋਂ ਬਚ ਗਏ ਨੇ। ਫਿਲਹਾਲ ਜ਼ਖਮੀਆਂ ਨੂੰ ਜਿਹੜਾ ਆ ਹਸਪਤਾਲ ਦਾਖਲ ਕਰਾਇਆ ਗਿਆ, ਪਰ ਅੱਜ CCTV ਇਹਦੀ ਸਾਹਮਣੇ ਆਈ ਆ। CCTV ਸਾਹਮਣੇ ਆਉਣ ਤੋਂ ਬਾਅਦ ਪਤਾ ਲੱਗਦਾ ਆ ਕਿ ਕਿੱਡਾ ਖਤਰਨਾਕ ਐਕਸੀਡੈਂਟ ਹੋਇਆ ਸੀਗਾ ਔਰ ਉਸ ਐਕਸੀਡੈਂਟ ਦੇ ਵਿੱਚ ਜਿਹੜਾ ਆ ਕਿੱਦਾਂ ਬਾਲ-ਬਾਲ ਬਚੇ ਨੇ ਲੋਕ। ਔਰ ਇਹ ਪੂਰਾ ਪਠਾਨਕੋਟ ਨੈਸ਼ਨਲ ਹਾਈਵੇ ਦਾ ਦੀਨਾਨਗਰ ਪਠਾਨਕੋਟ ਨੈਸ਼ਨਲ ਹਾਈਵੇ ਦੇ ਉੱਤੇ ਇੱਕ ਅਚਾਨਕ ਤੂੜੀ ਵਾਲਾ ਲੱਦਿਆ ਹੋਇਆ ਟਰੱਕ ਕਾਰ ਨੂੰ ਬਚਾਉਂਦਾ ਬਚਾਉਂਦਾ ਪਲਟ ਗਿਆ। ਇਸ ਸਮੇਂ ਅ, ਤੁਸੀਂ ਦੇਖ ਸਕਦੇ ਹੋ ਤਸਵੀਰ ਜਿਹੜੀ ਆ ਉਹ ਕਿੰਨੀ ਖਤਰਨਾਕ ਤਸਵੀਰ ਹੈ। ਅੱਜ ਇਹਦੀ CCTV ਸਾਹਮਣੇ ਆਈ ਹੈ। ਅ, ਮਸਾਂ ਬਚੇ ਆ ਔਰ ਜਿਹੜਾ ਪਰਿਵਾਰ ਜਿਸ ਨੂੰ ਬਚਾਇਆ ਜਾ ਰਿਹਾ ਸੀ, ਉਹਦੇ ਟਰੱਕ ਪਲਟਦਾ ਆ, ਉਹ ਪਰਿਵਾਰ ਦੇ ਸਾਰੇ ਜੀ ਸੁਰੱਖਿਅਤ ਨਿਕਲਣੇ ਨੇ। ਰੱਬ ਬਚਾਉਣ ਵਾਲਾ ਆ। ਔਰ ਉਧਰ ਲਿਖਦੇ ਨੇ, ਕਹਿੰਦੇ ਆ ਵੀ ਟਰੱਕ ਤੇ ਕਾਰ ਨੂੰ ਬਚਾਉਂਦੇ ਸਮੇਂ ਇਹ ਅ, ਟਰੱਕ ਜਿਹੜਾ ਆ, ਕਾਰ ਜਿਹੜੀ ਆ ਉਹ ਟਰੱਕ ਹੇਠ ਆ ਗਈ ਔਰ ਉਹਦੇ ਵਿੱਚ ਦੋ ਜਿਹੜੇ ਵਿਅਕਤੀ ਆ ਜ਼ਖਮੀ ਹੋਏ ਨੇ। ਕਾਰ ਸਵਾਰ ਚਾਚਾ ਜਿਹੜਾ ਆ ਉਹ ਬਾਲ-ਬਾਲ ਬਚਿਆ ਆ, ਜਿਸ ਨੂੰ ਇਲਾਜ ਦੇ ਲਈ ਗੁਰਦਾਸਪੁਰ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੱਤੀ ਆ ਕਾਦੀਆਂ ਦੇ ਰਹਿਣ ਵਾਲੇ ਇੱਕ ਅਧਿਆਪਕ ਨੇ। ਕਹਿੰਦਾ ਵੀ ਅ, ਇਹ ਟਰੱਕ ਜਿਹੜਾ ਸੀ ਕਾਰ ਵਾਲੇ ਨੂੰ ਬਚਾ ਰਿਹਾ ਸੀ, ਅਚਾਨਕ ਬਚਾਉਂਦਾ ਬਚਾਉਂਦਾ ਇਹ ਟਰੱਕ ਉਸੇ ਕਾਰ ਤੇ ਉੱਤੇ ਪਲਟ ਗਿਆ, ਪਰ ਗਨੀਮਤ ਇਹ ਹੈ ਕਿ ਇਹਦੇ ਵਿੱਚ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ, ਜਿਸ ਕਾਰਨ ਤੂੜੀ ਹੇਠ ਜਿਹੜਾ ਹੈ ਇਹ ਪੂਰੀ ਕਾਰ ਦੱਬੀ ਗਈ ਸੀਗੀ ਔਰ ਸ਼ੁਕਰ ਹੈ ਕਿ ਟਰੱਕ ਦੇ ਹੇਠਾਂ ਆਉਣ ਤੋਂ ਬਾਅਦ ਵੀ ਜਿਹੜਾ ਲੋਕਾਂ ਦੀ ਜਾਨ ਬਚ ਗਈ। ਸ਼ਾਇਦ ਇਦਾਂ ਲੱਗਦਾ ਕਿ ਤੂੜੀ ਦਾ ਜਿਹੜਾ ਆ ਤੂੜੀ ਦੇ ਕਾਰਨ ਜਿਹੜੇ ਲੋਕ ਜਿਹੜੇ ਨੇ ਉਸ ਤੋਂ ਬਚ ਗਏ ਨੇ। ਫਿਲਹਾਲ ਜ਼ਖਮੀਆਂ ਨੂੰ ਜਿਹੜਾ ਆ ਹਸਪਤਾਲ ਦਾਖਲ ਕਰਾਇਆ ਗਿਆ, ਪਰ ਅੱਜ CCTV ਦੀ ਸਾਹਮਣੇ ਆਈ ਆ। CCTV ਸਾਹਮਣੇ ਆਉਣ ਤੋਂ ਬਾਅਦ ਪਤਾ ਲੱਗਦਾ ਆ ਕਿ ਕਿੱਡਾ ਖਤਰਨਾਕ ਐਕਸੀਡੈਂਟ ਹੋਇਆ ਸੀਗਾ ਔਰ ਉਸ ਐਕਸੀਡੈਂਟ ਦੇ ਵਿੱਚ ਜਿਹੜਾ ਆ ਕਿੱਦਾਂ ਬਾਲ-ਬਾਲ ਬਚੇ ਨੇ ਲੋਕ। ਔਰ ਇਹ ਪੂਰਾ ਪਠਾਨਕੋਟ ਨੈਸ਼ਨਲ ਹਾਈਵੇ ਦਾ ਭਾਣਾ ਆ ਜਿਹੜਾ ਇਸ ਤੇ ਸਮੇਂ ਤੁਹਾਨੂੰ ਤਸਵੀਰਾਂ ਦੇ ਥਰੂ ਅਸੀਂ ਦਿਖਾ ਰਹੇ ਆ ਕਿ ਕਿਵੇਂ ਅ, ਜਿਹੜਾ ਆ ਕਿ ਇੱਕ ਬੰਨਿਓ ਬੱਸ ਆ ਰਹੀ ਹੈ, ਇੱਕ ਬੰਨਿਓ ਟਰੱਕ ਹੈ ਔਰ ਟਰੱਕ ਕਾਰ ਵਾਲੇ ਨੂੰ ਬਚਾਉਂਦਾ ਬਚਾਉਂਦਾ ਐਡਾ ਭਿਆਨਕ ਐਕਸੀਡੈਂਟ ਜਿਹੜਾ ਹੈ ਉਹਦਾ ਮੰਜ਼ਰ ਸਾਹਮਣੇ ਆਇਆ ਆ। ਫਿਲਹਾਲ ਇਹ CCTV ਦੇਖ ਕੇ ਲੱਗਦਾ ਹੈ ਕਿ ਸ਼ਾਇਦ ਜਿਹੜੀ ਕਾਰ ਹੈ ਉਹਦੇ ਵਿਚਲੇ ਲੋਕਾਂ ਦਾ ਕੱਖ ਨਹੀਂ ਬਚਿਆ ਹੋਵੇਗਾ, ਪਰ ਬਾਲ-ਬਾਲ ਬਚੇ ਨੇ ਲੋਕ। ਇੱਕ ਬੰਨੇ ਅਸੀਂ CCTV ਦਿਖਾਈ ਹੈ, ਸ਼ਾਇਦ ਤੂੜੀ ਦੇ ਕਾਰਨ ਲੋਕਾਂ ਦਾ ਬਚਾ ਰਿਹਾ ਆ, ਬਚ ਗਏ ਨੇ ਲੋਕ ਔਰ ਜਿਹੜੇ ਜ਼ਖਮੀ ਸੀਗੇ ਉਹਨਾਂ ਨੂੰ ਹਸਪਤਾਲ, ਸਿਵਲ ਹਸਪਤਾਲ ਲੈ ਕੇ ਗਏ ਨੇ ਔਰ ਉਹ ਠੀਕ ਨੇ, ਖਤਰੇ ਤੋਂ ਬਾਹਰ ਨੇ। ਪਰ ਤੁਸੀਂ ਦੇਖੋ ਵੀ ਕਿੱਡਾ ਖਤਰਨਾਕ ਸੜਕ ਹਾਦਸਾ ਆਇਆ। ਇੱਕ ਬੰਨੇ ਬੱਸ ਆ ਰਹੀ ਹੈ, ਇੱਕ ਬੰਨੇ ਅ, ਟਰੱਕ ਹੈ ਔਰ ਇਸ ਦੇ ਨਾਲ ਤਸਵੀਰਾਂ ਦੇਖ ਕੇ ਲੱਗਦਾ ਹੈ ਕਿ ਸ਼ਾਇਦ ਅ, ਜਿਨ੍ਹਾਂ ਦੇ ਨਾਲ ਇਹ ਹਾਦਸਾ ਹੋਇਆ ਹੋਵੇਗਾ ਉਹ ਬਚੇ ਨਹੀਂ ਹੋਣਗੇ, ਪਰ ਅ, ਗਨੀਮਤ ਹੈ ਕਿ ਸਾਰੇ ਠੀਕ ਨੇ, ਜਿਸ ਦਾ ਜਾਨੀ ਨੁਕਸਾਨ ਨਹੀਂ ਹੋਇਆ। ਗੱਲਬਾਤ ਵੀ ਹੋਈ ਹੈ। ਅ, ਇਹ ਤਸਵੀਰ ਜਿਹੜੀ ਹੈ ਉਹਦੇ ਵਿੱਚ ਗੱਲਬਾਤ ਤੋਂ ਬਾਅਦ ਪਤਾ ਲੱਗਦਾ ਹੈ ਕਿ ਮਾਸਟਰ ਜਿਹੜੇ ਆ, ਇੱਕ ਸਕੂਲ ਅਧਿਆਪਕ ਕੋਲ ਦੀ ਲੰਘਦਾ ਸੀਗਾ, ਉਸ ਨੇ ਮੌਕੇ ਤੇ ਰਹਿੰਦਿਆਂ ਸਾਰਿਆਂ ਨੂੰ ਜਿਹੜਾ ਹੈ ਹਸਪਤਾਲ ਪਹੁੰਚਾਇਆ। ਲੋਕ ਬਚੇ ਨੇ, ਉਹਨਾਂ ਨੂੰ ਸਿਵਲ ਹਸਪਤਾਲ ਲੈ ਕੇ ਗਏ ਨੇ ਔਰ ਇਹ ਤਸਵੀਰ ਤੁਹਾਡੇ ਸਾਹਮਣੇ ਆ। ਤਸਵੀਰ ਜਿਹੜੀ ਆ ਉਹ ਕਿੰਨੀ ਖਤਰਨਾਕ ਤਸਵੀਰ ਹੈ। ਅੱਜ ਇਹਦੀ CCTV ਸਾਹਮਣੇ ਆਈ ਹੈ। ਅ, ਮਸਾਂ ਬਚੇ ਆ ਔਰ ਜਿਹੜਾ ਪਰਿਵਾਰ ਜਿਸ ਨੂੰ ਬਚਾਇਆ ਜਾ ਰਿਹਾ ਸੀ, ਉਹਦੇ ਟਰੱਕ ਪਲਟਦਾ ਆ, ਉਹ ਪਰਿਵਾਰ ਦੇ ਸਾਰੇ ਜੀ ਸੁਰੱਖਿਅਤ ਨਿਕਲਣੇ ਨੇ। ਰੱਬ ਬਚਾਉਣ ਵਾਲਾ ਆ। ਔਰ ਉਧਰ ਲਿਖਦੇ ਨੇ, ਕਹਿੰਦੇ ਆ ਵੀ ਟਰੱਕ ਤੇ ਕਾਰ ਨੂੰ ਬਚਾਉਂਦੇ ਸਮੇਂ ਇਹ ਅ, ਟਰੱਕ ਜਿਹੜਾ ਆ, ਕਾਰ ਜਿਹੜੀ ਆ ਉਹ ਟਰੱਕ ਹੇਠ ਆ ਗਈ ਔਰ ਉਹਦੇ ਵਿੱਚ ਦੋ ਜਿਹੜੇ ਵਿਅਕਤੀ ਆ ਜ਼ਖਮੀ ਹੋਏ ਨੇ। ਕਾਰ ਸਵਾਰ ਚਾਚਾ ਜਿਹੜਾ ਆ ਉਹ ਬਾਲ-ਬਾਲ ਬਚਿਆ ਆ, ਜਿਸ ਨੂੰ ਇਲਾਜ ਦੇ ਲਈ ਗੁਰਦਾਸਪੁਰ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੱਤੀ ਆ ਕਾਦੀਆਂ ਦੇ ਰਹਿਣ ਵਾਲੇ ਇੱਕ ਅਧਿਆਪਕ ਨੇ। ਕਹਿੰਦਾ ਵੀ ਅ, ਇਹ ਟਰੱਕ ਜਿਹੜਾ ਸੀ ਕਾਰ ਵਾਲੇ ਨੂੰ ਬਚਾ ਰਿਹਾ ਸੀ, ਅਚਾਨਕ ਬਚਾਉਂਦਾ ਬਚਾਉਂਦਾ ਇਹ ਟਰੱਕ ਉਸੇ ਕਾਰ ਤੇ ਉੱਤੇ ਪਲਟ ਗਿਆ, ਪਰ ਗਨੀਮਤ ਇਹ ਹੈ ਕਿ ਇਹਦੇ ਵਿੱਚ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ, ਜਿਸ ਕਾਰਨ ਤੂੜੀ ਹੇਠ ਜਿਹੜਾ ਹੈ ਇਹ ਪੂਰੀ ਕਾਰ ਦੱਬੀ ਗਈ ਸੀਗੀ ਔਰ ਸ਼ੁਕਰ ਹੈ ਕਿ ਟਰੱਕ ਦੇ ਹੇਠਾਂ ਆਉਣ ਤੋਂ ਬਾਅਦ ਵੀ ਜਿਹੜਾ ਲੋਕਾਂ ਦੀ ਜਾਨ ਬਚ ਗਈ। ਸ਼ਾਇਦ ਇਦਾਂ ਲੱਗਦਾ ਕਿ ਤੂੜੀ ਦਾ ਅ, ਜਿਹੜਾ ਆ ਅ, ਤੂੜੀ ਦੇ ਕਾਰਨ ਜਿਹੜੇ ਲੋਕ ਜਿਹੜੇ ਨੇ ਉਸ ਤੋਂ ਬਚ ਗਏ ਨੇ। ਫਿਲਹਾਲ ਜ਼ਖਮੀਆਂ ਨੂੰ ਜਿਹੜਾ ਆ ਹਸਪਤਾਲ ਦਾਖਲ ਕਰਾਇਆ ਗਿਆ, ਪਰ ਅੱਜ CCTV ਦੀ ਸਾਹਮਣੇ ਆਈ ਆ। CCTV ਸਾਹਮਣੇ ਆਉਣ ਤੋਂ ਬਾਅਦ ਪਤਾ ਲੱਗਦਾ ਆ ਕਿ ਕਿੱਡਾ ਖਤਰਨਾਕ ਐਕਸੀਡੈਂਟ ਹੋਇਆ ਸੀਗਾ ਔਰ ਉਸ ਐਕਸੀਡੈਂਟ ਦੇ ਵਿੱਚ ਜਿਹੜਾ ਆ ਕਿੱਦਾਂ ਬਾਲ-ਬਾਲ ਬਚੇ ਨੇ ਲੋਕ। ਔਰ ਇਹ ਪੂਰਾ ਪਠਾਨਕੋਟ ਨੈਸ਼ਨਲ ਹਾਈਵੇ ਦਾ ਦੀਨਾਨਗਰ ਪਠਾਨਕੋਟ ਨੈਸ਼ਨਲ ਹਾਈਵੇ ਦੇ ਉੱਤੇ ਇੱਕ ਅਚਾਨਕ ਤੂੜੀ ਵਾਲਾ ਲੱਦਿਆ ਹੋਇਆ ਟਰੱਕ ਕਾਰ ਨੂੰ ਬਚਾਉਂਦਾ ਬਚਾਉਂਦਾ ਪਲਟ ਗਿਆ। ਇਸ ਸਮੇਂ ਅ, ਤੁਸੀਂ ਦੇਖ ਸਕਦੇ ਹੋ ਤਸਵੀਰ ਜਿਹੜੀ ਆ ਉਹ ਕਿੰਨੀ ਖਤਰਨਾਕ ਤਸਵੀਰ ਹੈ। ਅੱਜ ਇਹਦੀ CCTV ਸਾਹਮਣੇ ਆਈ ਹੈ। ਅ, ਮਸਾਂ ਬਚੇ ਆ ਔਰ ਜਿਹੜਾ ਪਰਿਵਾਰ ਜਿਸ ਨੂੰ ਬਚਾਇਆ ਜਾ ਰਿਹਾ ਸੀ, ਉਹਦੇ ਟਰੱਕ ਪਲਟਦਾ ਆ, ਉਹ ਪਰਿਵਾਰ ਦੇ ਸਾਰੇ ਜੀ ਸੁਰੱਖਿਅਤ ਨਿਕਲਣੇ ਨੇ। ਰੱਬ ਬਚਾਉਣ ਵਾਲਾ ਆ। ਔਰ ਉਧਰ ਲਿਖਦੇ ਨੇ, ਕਹਿੰਦੇ ਆ ਵੀ ਟਰੱਕ ਤੇ ਕਾਰ ਨੂੰ ਬਚਾਉਂਦੇ ਸਮੇਂ ਇਹ ਅ, ਟਰੱਕ ਜਿਹੜਾ ਆ, ਇਹ ਕਾਰ ਜਿਹੜੀ ਆ ਉਹ ਟਰੱਕ ਹੇਠ ਆ ਗਈ ਔਰ ਉਹਦੇ ਵਿੱਚ ਦੋ ਜਿਹੜੇ ਵਿਅਕਤੀ ਆ ਜ਼ਖਮੀ ਹੋਏ ਨੇ। ਕਾਰ ਸਵਾਰ ਚਾਚਾ ਜਿਹੜਾ ਆ ਉਹ ਬਾਲ-ਬਾਲ ਬਚਿਆ ਆ, ਜਿਸ ਨੂੰ ਇਲਾਜ ਦੇ ਲਈ ਗੁਰਦਾਸਪੁਰ ਸਿਵਲ।